कभी एक हाथों में
ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਤ।
ਅ, ਸਮੂਹ ਦੇਸ਼ ਵਾਸੀਆਂ ਨੂੰ ਅੱਜ ਸਤੱਤਰਵੇਂ ਗਣਤੰਤਰ ਗਣਤੰਤਰਤਾ ਦਿਵਸ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ, ਬਹੁਤ ਸਾਰੀਆਂ ਵਧਾਈਆਂ। ਅੱਜ ਸਾਨੂੰ ਛਿਹੱਤਰ ਸਾਲ ਹੋ ਗਏ ਆ ਸਾਡੇ ਦੇਸ਼ ਨੂੰ ਸੰਵਿਧਾਨ ਮਿਲੇ ਨੂੰ, ਕਨਸਟੀਟਿਊਸ਼ਨ ਮਿਲੇ ਨੂੰ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਨੂੰ ਸੰਵਿਧਾਨ ਮਿਲਿਆ ਸੀ, ਜਿਹਦੇ ਵਿੱਚ ਅ, ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਅ, ਜਿਹੜਾ ਅ, ਸੰਵਿਧਾਨ ਪੀਠ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਸੀਗਾ ਔਰ ਇਸ ਗੱਲ ਦਾ ਧਿਆਨ ਰੱਖਿਆ ਗਿਆ ਸੀ ਕਿ ਇਸ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਮਿਲਣ, ਉਹਨਾਂ ਨੂੰ ਬਰਾਬਰੀ ਦਾ ਮੌਕਾ ਮਿਲੇ, ਨਿਆਂ ਮਿਲੇ, ਸਮਾਜਿਕ ਨਿਆਂ ਮਿਲੇ ਅਤੇ ਜਿਹੜੇ ਅ, ਜਾਤ ਪਾਤ ਦੀ ਜਿਹੜੀ ਜੋ ਵੀ ਕਮੀਆਂ ਸੀ ਸਾਡੇ ਦੇਸ਼ ਵਿੱਚ ਆਜ਼ਾਦੀ ਤੋਂ ਪਹਿਲਾਂ, ਉਹ ਸਾਰੀ ਕਮੀਆਂ ਨੂੰ ਦੂਰ ਕੀਤਾ ਜਾਵੇ। ਸੋ ਅੱਜ ਅਸੀਂ ਸਾਰੇ ਬੜੇ ਉਤਸ਼ਾਹ ਨਾਲ, ਬੜੇ ਜੋਸ਼ ਨਾਲ, ਬੜੀ ਖੁਸ਼ੀ ਨਾਲ ਜਿਹੜਾ ਅ, ਗਣਤੰਤਰ ਦਿਵਸ ਮਨਾ ਰਹੇ ਹਾਂ। ਸਾਡੇ ਜੰਡਿਆਲੇ ਨਗਰ ਕੌਂਸਲ ਵਿੱਚ ਅ, ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਯੂ ਸਾਹਿਬ ਦੀ ਰਹਿਨੁਮਾਈ ਵਿੱਚ ਬਹੁਤ ਵਧੀਆ ਫੰਕਸ਼ਨ ਹੋ ਰਿਹਾ। ਅਸੀਂ ਹੁਣੇ ਹੀ ਅ, ਅ, ਰਾਸ਼ਟਰੀ ਗਾਨ ਕਰਕੇ ਹਟੇ ਹਾਂ ਔਰ ਅ, ਮੇਰੇ ਨਾਲ ਅ, ਸਤਿੰਦਰ ਭਾਜੀ, ਅ, ਸਾਡੇ ਸੁਰਿੰਦਰ ਸੋਨੂ ਜੀ, ਸਾਡੇ ਅ, ਪਾਸੀ ਸਾਹਿਬ ਸੁਨੀਲ ਪਾਸੀ ਜੀ, ਅਮਨ ਵਿਰਕ ਜੀ, ਰਾਜਵੀਰ ਸੰਧੂ ਜੀ, ਸੁਨੈਨਾ ਰੰਧਾਵਾ ਮੈਡਮ, ਡਿੰਪੀ ਜੀ ਸਾਡਾ ਸਟੇਜ ਸੰਭਾਲ ਰਹੇ ਨੇ। ਸਾਰੀ ਟੀਮ ਅਸੀਂ ਇੱਥੇ ਪਹੁੰਚੇ ਹਾਂ ਔਰ ਅ, ਜਿਹੜਾ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਦੇਸ਼ ਮਹਾਨ ਦੇਸ਼ ਹੈ। ਸਭ ਤੋਂ ਪੁਰਾਤਨ ਸਭਿਅਤਾ ਸਾਡੇ ਦੇਸ਼ ਦੀ, ਅ, ਕਈ ਸਾਲਾਂ ਦੀ, ਕਈ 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 ਸ਼ਤਾਬਦੀਆਂ ਦੀ ਜਿਹੜੀ ਗੁਲਾਮੀ ਤੋਂ ਬਾਅਦ ਸਾਡਾ ਦੇਸ਼ ਉੱਨੀ ਸੌ ਸੰਤਾਲੀ ਵਿੱਚ ਆਜ਼ਾਦ ਹੋਇਆ ਸੀਗਾ ਔਰ ਸੁਪਨਾ ਇੱਕੋ ਹੀ ਸੀਗਾ ਸਾਡੇ ਸ਼ਹੀਦਾਂ ਦਾ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ, ਇਸ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਮਿਲਣ, ਸਾਡੇ ਫੰਡਾਮੈਂਟਲ ਰਾਈਟਸ ਨੇ। ਸੋ ਅ, ਸਾਡਾ ਦੇਸ਼ ਆਹਿਸਤਾ ਆਹਿਸਤਾ, ਹੌਲੀ ਹੌਲੀ ਜਿਹੜਾ ਉਹ ਅ, ਵਿਕਾਸ ਵੱਲ ਵੱਧ ਰਿਹਾ ਔਰ ਅਸੀਂ ਸਾਰੇ ਉਮੀਦ ਕਰਦੇ ਹਾਂ ਔਰ ਅਸੀਂ ਸ਼ੁਭਕਾਮਨਾਵਾਂ ਕਰਦੇ ਹਾਂ, ਦਿੰਦੇ ਹਾਂ ਕਿ ਸਾਡਾ ਦੇਸ਼ ਛੇਤੀ ਹੀ ਜਿਹੜਾ ਵਿਕਸਿਤ ਦੇਸ਼ਾਂ ਦੀ ਜਿਹੜੀ ਅ, ਕਤਾਰ ਵਿੱਚ ਖੜੋ ਜਾਏਗਾ। ਜਿਹੜੇ ਦੇਸ਼ ਦੁਨੀਆ ਦੇ ਡਿਵੈਲਪ ਕੰਟਰੀ ਮੰਨੇ ਜਾਂਦੇ ਨੇ, ਸਾਡਾ ਦੇਸ਼ ਵੀ ਜਲਦੀ ਉਸ ਕਤਾਰ ਵਿੱਚ ਮੋਹਰੀ ਬਣ ਕੇ ਖਲੋਏਗਾ ਔਰ ਦੁਬਾਰਾ ਤੋਂ ਅ, ਭਾਰਤ ਦੇਸ਼ ਵਿਸ਼ਵ ਗੁਰੂ ਬਣੇਗਾ। ਮੈਂ ਇਹੀ ਸ਼ੁਭਕਾਮਨਾ ਦਿੰਦਾ ਹੋਇਆ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਰੇ ਚੈਨਲਾਂ ਦੇ ਮਾਧਿਅਮ ਰਾਹੀਂ ਅ, ਸਮੂਹ ਦੇ ਦੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਪਣੇ ਸਭ- ਅ, ਗਣਤੰਤਰ ਦਿਵਸ ਅ, ਮਨਾ ਰਹੇ ਹਾਂ, ਸਤੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਅ, ਗਣਤੰਤਰ ਦਿਵਸ ਕੱਲਾ ਸਾਡਾ ਸੰਵਿਧਾਨ ਹੀ ਲਾਗੂ ਨਹੀਂ ਹੋਇਆ। ਜਿਹੜੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ, ਉਹ 'ਚ ਸਾਨੂੰ ਸਾਰਿਆਂ ਨੂੰ ਹੀ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ ਔਰ ਨਿਆਂ ਦਾ ਅਧਿਕਾਰ ਮਿਲਿਆ ਸੀ। ਛੱਬੀ ਜਨਵਰੀ ਕੱਲਾ ਇੱਕ ਦਿਨ ਮਨਾਉਣ ਲਈ ਨਹੀਂ ਹੈਗਾ। ਇਹ ਸਾਨੂੰ ਸਮਝਣਾ ਪੈਣਾ ਕਿ ਭਾਰਤ ਦਾ ਸੰਵਿਧਾਨ ਕਿਉਂ ਲਾਗੂ ਕੀਤਾ ਗਿਆ, ਕਿਉਂਕਿ ਭਾਰਤ ਵਿੱਚ ਅ, ਕਾਫੀ ਵਿਭਿੰਨਤਾਵਾਂ ਅ, ਬਣੀਆਂ ਹੋਈਆਂ ਸੀ, ਕਾਫੀ ਜਾਤੀ ਦੇ ਲੋਕ ਰਹਿੰਦੇ ਸੀ। ਸੋ ਉਹਨਾਂ ਨੂੰ ਇਕਜੁੱਟ ਕਰਨ ਲਈ, ਆਜ਼ਾਦੀ ਤਾਂ ਭਾਵੇਂ ਸਾਨੂੰ ਮਿਲ ਗਈ ਸੀ, ਪਰ ਉਸ ਚੀਜ਼ ਨੂੰ ਇਕਮੁੱਠ ਕਰਨ ਲਈ ਸਾਨੂੰ ਇੱਕ ਸੰਵਿਧਾਨ ਦੀ ਜ਼ਰੂਰਤ ਸੀ। ਸੋ ਇਹ ਛੱਬੀ ਜਨਵਰੀ ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ। ਬੜੀਆਂ ਹੀ ਮੁਸ਼ਕਲਾਂ ਨਾਲ ਇਹ ਸੰਵਿਧਾਨ ਲਾਗੂ ਕੀਤਾ ਗਿਆ, ਕਿਉਂਕਿ ਐਡੇ ਵੱਡੇ ਇੱਕ ਦੇਸ਼ ਨੂੰ ਇਕਜੁੱਟ ਰੱਖਣ ਲਈ ਕਈ ਚੀਜ਼ਾਂ ਦਾ ਅ, ਇਹ ਸੰਮੇਲਨ ਜਿਹੜਾ ਸੀ ਉਹ ਜ਼ਰੂਰੀ ਸੀ। ਸੋ ਸਾਡੇ ਬੀ ਆਰ ਅੰਬੇਦਕਰ ਸਾਹਿਬ ਨੇ ਔਰ ਉਹਨਾਂ ਦੀ ਪੂਰੀ ਅ, ਕਮੇਟੀ ਨੇ ਇਹ ਸੰਵਿਧਾਨ ਜਿਹੜਾ ਬਣਾਇਆ ਗਿਆ, ਉਹਨਾਂ ਨੂੰ ਦੋ ਸਾਲ ਗਿਆਰਾਂ ਮਹੀਨੇ ਔਰ ਅਠਾਰਾਂ ਦਿਨ ਲੱਗੇ। ਸੋ ਬੜੀ ਹੀ ਮੁਸ਼ਕਿਲ ਨਾਲ ਇਹ ਸੰਵਿਧਾਨ ਤਿਆਰ ਕੀਤਾ ਗਿਆ। ਕਾਫੀ ਜਿਹੜੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਜਾਂਚ ਪੜਤਾਲ ਕਰਕੇ, ਉਸ ਚੀਜ਼ ਨੂੰ ਇਕੱਠਾ ਕਰਕੇ ਫਿਰ ਇਹ ਸੰਵਿਧਾਨ ਲਾਗੂ ਕੀਤਾ ਗਿਆ। ਸੋ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਸਾਡਾ ਸੰਵਿਧਾਨ ਸਾਨੂੰ ਆਜ਼ਾਦੀ ਦਿਵਾਉਂਦਾ ਹੈ ਆਪਣੀ ਗੱਲ ਰੱਖਣ ਦੀ, ਸੁਤੰਤਰਤਾ ਨਾਲ ਜੀਣ ਦੀ ਔਰ ਆਪਣਾ ਹਰ ਪੱਖ ਆਪਣਾ ਵਿਕਾਸ ਕਰਨ ਦੀ। ਸੋ ਅਸੀਂ ਇਸ ਦਿਨ ਨੂੰ ਅ, ਉਤਸ਼ਾਹ ਨਾਲ ਮਨਾਉਂਦੇ ਆ ਤਾਂ ਕਿ ਅ, ਬੱਚੇ ਸਾਡੇ ਸਾਡੇ ਬੱਚੇ ਇੱਥੇ ਆਉਂਦੇ ਆ, ਪਰਫਾਰਮੈਂਸ ਦਿੰਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਗਣਤੰਤਰ ਦਿਵਸ ਹੁੰਦਾ ਕੀ ਹੈ। ਸੋ ਅੱਜ ਸਾਰੇ ਹੀ ਇੱਥੇ ਬੁਲਾਰੇ ਜਿਹੜੇ ਨੇ, ਉਹ ਦੱਸਣਗੇ ਬੱਚਿਆਂ ਨੂੰ ਕਿ ਗਣਤੰਤਰ ਦਿਵਸ ਕਿਉਂ ਮਨਾਇਆ ਜਾਂਦਾ ਹੈ ਔਰ ਇਸ ਦੀ ਮਹੱਤਤਾ ਕੀ ਹੈ। ਅਸੀਂ ਆਪਣੇ ਦੇਸ਼ ਲਈ ਅਸੀਂ ਅ- ਆਜ਼ਾਦ ਜ਼ਰੂਰ ਹੋਏ ਸੀ, ਪਰ ਦੇਸ਼ ਨੂੰ ਅ, ਲੀਹ ਤੇ ਲਿਆਉਣ ਲਈ ਅ, ਇਸ ਚੀਜ਼ ਦੀ ਬਹੁਤ ਜ਼ਿਆਦਾ ਵੱਡੀ ਜ਼ਰੂਰਤ ਸੀ। ਸਾਡੇ ਦੇਸ਼ ਦੇ ਲੋਕਾਂ ਨੂੰ ਇੱਕ ਝਟਕੇ ਵਿੱਚ ਹੀ ਉਹ ਸਾਰਾ ਕੁਝ ਮਿਲ ਗਿਆ ਜੋ ਕਿ ਦੁਨੀਆ ਦੇ ਕਾਫੀ ਅ, ਲੋਕ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਸੰਗਠਨ ਅ, ਜਿਹੜਾ ਜਿਨ੍ਹਾਂ ਨੇ ਇਸ ਗਣ- ਅ, ਸੰਵਿਧਾਨ ਨੂੰ ਬਣਾਇਆ ਔਰ ਅਸੀਂ ਉਹਨਾਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ ਕਿ ਉਹਨਾਂ ਨੇ ਇਸ ਵਿੱਚ ਸਾਰੇ ਹੀ ਅ, ਜਾਤ ਪਾਤ ਸਾਰੇ ਲੋਕਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਇਹ ਸੰਵਿਧਾਨ ਬਣਾਇਆ।
ਹਾਂਜੀ, ਅੱਜ ਗਣਤੰਤਰ ਦਿਵਸ ਦੀਆਂ ਮੇਰੇ ਵੱਲੋਂ, ਪੂਰੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਂ ਇਹੀ ਆਸ ਪ੍ਰਗਟ ਕਰਦਾ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਦੇਸ਼ ਨੂੰ ਉੱਚਾ ਚੁੱਕਣ ਲਈ ਅ, ਰਲ ਮਿਲ ਕੇ ਕੰਮ ਕਰੀਏ ਤੇ ਪੁਲਿਸ ਦਾ ਸਾਥ ਦਈਏ। ਜੋ ਅ, ਦੇਸ਼ ਦੇ ਵਿੱਚ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਬੁਰਾਈਆਂ ਆ, ਨਸ਼ਾ ਹੋ ਗਿਆ, ਗੈਂਗਸਟਰਵਾਦ ਹੋ ਗਿਆ, ਇਹਨਾਂ ਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਟੱਕਰਾ ਕਰੀਏ ਤੇ ਪੀਸਫੁੱਲੀ ਸਾਰੇ ਲੋਕਾਂ ਨੂੰ ਜੀਣ ਦਾ ਹੱਕ ਆ ਤੇ ਉਹਦੇ ਵਿੱਚ ਸਾਰਿਆਂ ਦਾ ਅ, ਪੁਲਿਸ ਦਾ ਸਾਥ ਦੇ ਕੇ ਤੇ ਅਸੀਂ ਸਾਰੇ ਅ, ਦੇਸ਼ ਵਾਸੀਆਂ ਨੂੰ ਆਪਣਾ ਸਹੀ ਸਲਾਮਤ ਜਿਹੜਾ ਜੀਣ ਦਾ ਅ, ਕਾਮਨਾ ਕਰਦੇ ਹਾਂ।
ਬੜਾ ਮਹੱਤਵ ਦੇਣਾ ਜੀ ਦੇਸ਼ ਵਾਸਤੇ। ਛੱਬੀ ਜਨਵਰੀ ਦਾ ਜਿਹੜਾ ਦਿਨ ਹੁੰਦਾ ਹੈ, ਬੜਾ ਮਹੱਤਵ ਹੁੰਦਾ ਹੈ। ਇੱਕ ਪੰਦਰਾਂ ਅਗਸਤ, ਇੱਕ ਛੱਬੀ ਜਨਵਰੀ। ਪੰਦਰਾਂ ਅਗਸਤ ਨੂੰ ਸਾਨੂੰ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ ਸੀ। ਆਜ਼ਾਦੀ ਤੋਂ ਬਾਅਦ ਇਹਦਾ ਉਹਨੂੰ ਦੇਸ਼ ਨੂੰ ਚਲਾਉਣ ਵਾਸਤੇ ਇੱਕ ਬੜਾ ਵੱਡਾ ਚੈਲੰਜ ਸੀ ਕਿ ਐਡਾ ਵੱਡਾ ਦੇਸ਼ ਹੈ ਜੋ ਰਾਜਾਂ ਦੇ ਵਿੱਚ ਬਦਲਿਆ ਹੋਇਆ ਸੀ ਪਹਿਲੇ, ਉਹਨੂੰ ਇੱਕ ਸਾਰ ਚਲਾਉਣਾ ਉਹਨੂੰ ਬੜੀ ਵੱਡੀ ਇੱਕ ਚੈਲੰਜ ਸੀ ਵੀ ਇਹਨੂੰ ਕਿਸ ਤਰ੍ਹਾਂ ਚਲਾਇਆ ਜਾਵੇ, ਕਿਉਂਕਿ ਸਾਡੇ ਦੇਸ਼ ਵਿੱਚ ਇੱਕ ਫੁਲਵਾੜੀ ਹੈ, ਹਰ ਤਰ੍ਹਾਂ ਦੇ ਲੋਕ, ਹਰ ਧਰਮ ਦੇ ਲੋਕ, ਹਰ ਵਰਗ ਦੇ ਲੋਕ ਸਾਡੇ 'ਚ ਰਹਿੰਦੇ ਹਨ, ਸਾਡੇ ਅਸੀਂ ਇਕੱਠੇ ਆ ਸਾਰੇ। ਉਹਨੂੰ ਚਲਾਉਣ ਵਾਸਤੇ ਇੱਕ ਸਿਸਟਮ ਚਾਹੀਦਾ ਸੀ। ਉਹਨੂੰ ਚਲਾਉਣ ਵਾਸਤੇ ਸਿਸਟਮ ਨੂੰ ਇੱਕ ਤਿੰਨ ਸੌ ਉਨਾਨਵੇਂ ਆ ਮੈਂ- ਮੈਂਬਰਾਂ ਦਾ ਇੱਕ ਗਠਨ ਕੀਤਾ ਗਿਆ, ਜਿਹੜਾ ਕਿ ਜਿਹੜਾ ਸੰਵਿਧਾਨ ਬਣਾਉਣਗੇ ਸਾਡੇ ਦੇਸ਼ ਦਾ। ਉਹਨਾਂ ਦੇ ਚੇਅਰਮੈਨ ਸਾਡੇ ਬਹੁਤ ਸਤਿਕਾਰਯੋਗ ਜਿਹੜੀ ਸਾਡੀ ਸ਼ਖਸੀਅਤ ਹੈ ਦੇਸ਼ ਦੀ, ਅਹ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਲਾਇਆ ਗਿਆ ਤੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਨੂੰ ਸੰਵਿਧਾਨ ਨੂੰ ਬਣਾਉਣ ਲੱਗਿਆ ਲੱਗੇ। ਉਸ ਸੰਵਿਧਾਨ ਦੇ ਵਿੱਚ ਇੱਕ ਇੱਕ ਹਰ ਇੱਕ ਵਰਗ ਵਾਸਤੇ, ਹਰ ਇੱਕ ਵਾਸਤੇ ਇੱਕ ਨਵਾਂ ਸੰਵਿਧਾਨ ਉਹ 'ਚ ਰੱਖਿਆ ਗਿਆ ਵੀ ਇਸ ਦੇਸ਼ ਨੂੰ ਆਪਾਂ ਚਲਾਉਣਾ ਕਿਸ ਤਰ੍ਹਾਂ। ਸੋ ਇਹ ਬੜਾ ਵੱਡਾ ਚੈਲੰਜ ਸੀ ਜਿਹਨੂੰ ਇਹਨਾਂ ਤਿੰਨ ਸਾਲ ਦੇ ਨਿਗਰ ਰਿਪੋਰਟ ਲੱਗਾ ਚਲਾਉਣ ਵਾਸਤੇ ਤੇ ਉਹਨੂੰ ਛੱਬੀ ਜਨਵਰੀ ਦੋ ਹਜ਼ਾਰ ਪੰਜਾਹ ਨੂੰ ਦੇਸ਼ ਵਿੱਚ ਲਾਗੂ ਕਰ ਦਿੱਤਾ ਗਿਆ, ਜੋ ਹਰ ਸਾਲ ਆਪਾਂ ਇਹ ਬੜੇ ਬੜੇ ਪ੍ਰੇਮ ਦੇ ਸ਼ਰਧਾ ਨਾਲ ਮਨ ਮਨਾਉਂਦੇ ਆ। ਅੱਜ ਵੀ ਅਸੀਂ ਜੰਡਿਆਲਾ ਵਿਖੇ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਜੀ ਦੀ ਰਹਿਨੁਮਾਈ ਹੇਠ, ਉਹ ਖੁਦ ਤੇ ਲੁਧਿਆਣੇ ਝੰਡਾ ਲਹਿ- ਲਹਿਰਾਉਣਗੇ, ਲਹਿਰਾ ਰਹੇ ਨੇ। ਤੇ ਸੋ ਅਸੀਂ ਇੱਥੇ ਸਾਡੇ ਅੱਜ ਦੇ ਮੁੱਖ ਮਹਿਮਾਨ ਨਰੇਸ਼ ਪਾਠਕ ਜੀ, ਤੇ ਆਪਣੇ ਸਾਡੇ ਸਤਿੰਦਰ ਜੀ, ਸੋ ਸਾਰੇ ਹੀ ਸਾਥੀ ਅਸੀਂ ਇੱਥੇ ਰਲ ਕੇ ਜਿਹੜਾ ਅੱਜ ਦਾ ਦਿਨ ਜਿਹੜਾ ਮਨਾ ਰਹੇ ਆ ਤੇ ਨਗਰ ਕੌਂਸਲ ਦੇ ਵਿੱਚ, ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਇਹੀ ਰੱਬ ਅੱਗੇ ਅਰਦਾਸ ਕਰਦੇ ਆ ਕਿ ਸਾਡਾ ਦੇਸ਼ ਹਮੇਸ਼ਾ ਤਰੱਕੀ ਵਿੱਚ ਰਵੇ ਤੇ ਇੱਕ ਹੋ ਕੇ ਰਵੇ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।